ਜੀ ਗਿੱਲ ਸਾਹਿਬ, ਕੀ ਕਹਿਣਾ ਚਾਹੁੰਦੇ, ਇਲੈਕਸ਼ਨ ਹੋਇਆ ਕੱਲ, ਕਿਸ ਤਰ੍ਹਾਂ ਦੀ ਰੁਝਾਨ?
ਇਲੈਕਸ਼ਨ ਹੋਇਆ ਜੀ, ਬੜੀ ਵਧੀਆ ਹੋਇਆ। ਮੇਰੀ ਮਾਨਸਿਕ ਤਸੱਲੀ ਹੈ ਕਿਉਂਕਿ ਜੋ ਪ੍ਰਸ਼ਾਸਨ ਨੇ ਆਪਣਾ ਰੋਲ ਅਦਾ ਕੀਤਾ ਲਾਅ ਐਂਡ ਆਰਡਰ ਤੇ ਔਰ ਪ੍ਰਬੰਧਾਂ ਤੇ, ਉਹ ਬਹੁਤ ਸ਼ਾਨਦਾਰ ਸੀ। ਉਸ ਦੇ ਲਈ ਸਿਵਲ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਬਠਿੰਡਾ ਤੇ ਉਹਨਾਂ ਦੇ ਸਾਰੇ ਜਿਹੜਾ ਵੀ ਆਰਓ ਸੀ ਔਰ ਜ਼ਿਲ੍ਹੇ ਦੇ ਮੁਖੀ ਮੈਡਮ ਕੌਂਡਲ ਜੀ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਪੀਸਫੁਲੀ ਇਲੈਕਸ਼ਨ ਕਰਾਇਆ। ਮੈਂ ਇਸ ਗੱਲ ਦੀ ਉਹਨਾਂ ਨੂੰ ਵਧਾਈ ਦਿੰਦਾ। ਔਰ ਦੂਜੀ ਗੱਲ, ਸਾਡੀ ਪਾਰਟੀ ਜਿੱਤੀ, ਕੋਈ ਸ਼ੱਕ ਨਹੀਂ, ਪਰ ਅਸੂਲਨ ਤੌਰ ਦੇ ਉੱਤੇ ਜਿਨ੍ਹਾਂ ਅਕੀਦਿਆਂ ਨੂੰ ਲੈ ਕੇ ਇਹ ਪਾਰਟੀ ਸ਼ੁਰੂ ਹੋਈ ਸੀ ਕਿ ਬਹੁਤੇ ਲੋਕਤੰਤਰ ਨੂੰ ਬਚਾਉਣ ਵਾਸਤੇ ਨਸ਼ਾ, ਪੈਸਾ, ਇਸ ਤੋਂ ਗੁਰੇਜ਼ ਕੀਤਾ ਜਾਵੇ, ਬਹੁਤ ਵਰਤਿਆ, ਇਸ 'ਚ ਕੋਈ ਸ਼ੱਕ ਨਹੀਂ। ਮੈਂ ਉਸ ਗੱਲ ਤੇ ਚਿੰਤਤ ਵੀ ਹਾਂ। ਮੈਂ ਪਾਰਟੀ ਹਾਈ ਕਮਾਂਡ ਨੂੰ ਇਸ ਗੱਲ ਦੀ ਅਗਾਹ ਵੀ ਕਰੂੰਗਾ ਕਿ ਸਾਨੂੰ ਨੁਕਸਾਨ ਦੇ ਸਕਦਾ ਆਉਣ ਵਾਲੇ ਸਮੇਂ 'ਚ। ਜਿੱਥੋਂ ਤੱਕ ਮੇਰਾ ਸੰਬੰਧ ਸੀ, ਕਹਿੰਦੇ ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਜਾ ਰਹੇ ਸੀ, ਬੜੇ ਦਾਨੇ ਸ਼ਾਸਕ ਰਹੇ ਉਹ। ਇੱਕ ਬੁੜੀ ਲੋਹੇ ਦਾ ਤਵਾ ਚੱਕ ਕੇ ਉਹਨਾਂ ਵੱਲ ਵਧੀ ਜਾਵੇ। ਜਿਹੜੇ ਉਹਦੇ ਅਹਿਲਕਾਰ ਕਹਿ ਲਓ ਜਾਂ ਉਸ ਸਮੇਂ ਦੇ ਸਿਪਾਹ ਸਲਾਰ ਹੋਣ, ਉਹਨਾਂ ਨੇ ਬੁੜੀ ਨੂੰ ਰੋਕ ਲਿਆ। ਉਹਨੂੰ ਪੁੱਛਿਆ ਵੀ ਤੂੰ ਕਿਉਂ ਵਧੀ ਜਾਂਦੀ ਹੈ ਇੱਧਰ? ਉਹ ਕਹਿੰਦੀ, ਮੈਂ ਲੋਹੇ ਦੇ ਤਵੇ ਨੂੰ ਸੋਨੇ ਦਾ ਬਣਾਉਣਾ ਹੈ। ਮੈਨੂੰ ਦੱਸਿਆ ਹੈ ਵੀ ਜਿਹਨੂੰ ਹੱਥ ਲੱਗ ਜੇ ਰਾਜੇ ਦਾ, ਇਸ ਦਾ ਮਹਾਰਾਜਾ ਰਣਜੀਤ ਸਿੰਘ ਦਾ, ਉਹ ਸੋਨੇ ਦਾ ਬਣ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਕਿਹਾ ਵੀ ਇਹਨੂੰ ਮੇਰੇ ਕੋਲੋਂ ਲਿਆਓ। ਜਦੋਂ ਉਹਨੇ ਕਿਹਾ ਇਹ ਗੱਲ ਤਾਂ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਕਹਿੰਦਾ ਵੀ ਇਹਨੂੰ ਸੋਨੇ ਦਾ ਤਵਾ ਦੇ ਦਿਓ। ਉਹ ਕਹਿੰਦਾ, ਤੂੰ ਇੰਨਾ ਯਕੀਨ ਕਰਕੇ ਆਈ ਹੈ ਮੇਰੇ ਤੇ? ਉਹ ਕਹਿੰਦੀ, ਹਾਂ, ਮੈਨੂੰ ਯਕੀਨ ਹੈ, ਕਹਿੰਦੇ ਆ ਤੂੰ ਜੋ ਕਰਦਾ ਹੈ। ਮੇਰੇ ਇਸ ਇਲਾਕੇ ਦੇ ਲੋਕਾਂ ਦਾ ਮੇਰੇ 'ਚ ਪਿਛਲੇ 40-42 ਸਾਲ ਤੋਂ ਇੱਕ ਯਕੀਨ ਹੈ। ਮੈਂ ਕਿਉਂਕਿ ਪਾਰਟੀ ਨੇ ਮੈਨੂੰ ਹੁਕਮ ਕੀਤਾ ਸੀ ਕੈਂਡੀਡੇਟ ਦਾ, ਮੈਂ ਦੇਤਾ ਸੀ ਔਰ ਪਾਰਟੀ ਨੇ ਉਸ ਨੂੰ ਟਿਕਟ ਦੇਤੀ ਸੀ, ਜਿਹੜਾ ਮੁੰਡਾ ਆਜ਼ਾਦ ਲੜਿਆ, ਬਲਵਿੰਦਰ ਸਿੰਘ ਬਿੰਦਰ। ਫਿਰ ਮੇਰਾ ਕੋਈ ਤੁਕ ਨਹੀਂ ਬਣਦੀ ਸੀਗੀ ਕਿ ਮੈਂ ਉਸ ਦਾ ਵਿਰੋਧ ਕਰ ਸਕਾਂ। ਮੇਰੇ ਲੋਕਾਂ ਦਾ ਮੈਂ ਵਿਸ਼ਵਾਸ ਨਹੀਂ ਤੋੜਨਾ ਚਾਹੁੰਦਾ ਸੀ। ਵਿਸ਼ਵਾਸ ਬਣਾਉਣ ਤੇ ਮੈਨੂੰ 42 ਸਾਲ ਲੱਗ ਗਏ।
ਤੇ ਜੇ ਮੈਂ ਅੱਜ ਇਸ ਵਿਸ਼ਵਾਸ ਨੂੰ ਤੋੜ ਦਿੰਦਾ, ਮੇਰੇ ਕੋਲੇ ਮੁਹੱਲੇ ਦੇ 15 ਬੰਦੇ ਆਏ ਸੀ, ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਤੇ ਰੱਬ ਵਰਗਾ ਵਿਸ਼ਵਾਸ ਕਰਦੇ ਸੀ, ਤੁਸੀਂ ਇਸ ਨੂੰ ਪਾਰਟੀ ਛੁਡਾ ਕੇ ਟਿਕਟ ਦਵਾ ਕੇ ਫਿਰ ਟਿਕਟ ਕਟਾਤੀ, ਸਾਡੇ ਨਾਲ ਬੇਈਮਾਨੀ ਕੀਤੀ। ਤੇ ਮੇਰੀ ਜ਼ਿੰਦਗੀ 'ਚ ਇਹ ਸ਼ਬਦ ਨਹੀਂ ਕਿ ਮੈਂ ਕਦੋਂ ਬੇਈਮਾਨ ਅਖਵਾ ਸਕਾਂ, ਮੈਂ ਨਹੀਂ ਅਖਵਾਇਆ। ਇਸ ਲਈ ਜੋ ਕੁਛ ਵੀ ਹੋਇਆ ਮੈਨੂੰ ਉਹ ਠੀਕ ਹੈ, ਮੈਂ ਉਸ ਦੇ ਉੱਤੇ ਸੰਤੁਸ਼ਟ ਹਾਂ ਪੂਰੀ ਤਰ੍ਹਾਂ ਨਾਲ। ਔਰ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਸ 'ਤੇ ਮੈਂ ਤਾਂ ਵੈਸੇ ਹੀ ਜ਼ਿੰਦਗੀ ਦੇ ਵਿੱਚ ਪਹਿਰਾ ਦਿੱਤਾ, ਅੱਗੇ ਤੋਂ ਵੀ ਦਿੰਦੇ ਰਹਾਂਗੇ। ਪਾਰਟੀ ਜਿਹੜਾ ਹੁਕਮ ਕਰੂਗੀ ਕੰਮਾਂ ਕਾਰਾਂ ਦੇ ਵਿੱਚ ਕਰੀ ਜਾਂਦੇ ਹਾਂ, ਲੈਜਿਸਲੇਟਰ ਹਾਂ ਮੈਂ, ਐਮਐਲਏ, ਮੇਰਾ ਡਿਊਟੀ ਬਣਦੀ ਹੈ ਕੰਮ ਕਰਨਾ।
ਸਰ, ਕੀ ਲੱਗਦਾ ਵੀ ਜਿਹੜਾ ਇਹ ਇੱਕ ਪਾਰਟੀ ਹੋਗਾ ਸਾਰਾ, ਸਾਰੀਆਂ ਪਾਰਟੀਆਂ ਬਿਲਕੁਲ ਹੀ ਇੱਥੋਂ ਖਤਮ ਹੋ ਗਈਆਂ?
ਹੈ ਜੀ, ਇੱਕ ਤਾਂ ਜੀ ਦੇਖੋ, ਜੋ ਮੈਨੂੰ ਲੱਗਦਾ ਹੈ, ਇਹ ਕੈਂਡੀਡੇਟ ਹੀ ਉਦੋਂ ਬਣਿਆ ਜਦੋਂ ਪਾਰਟੀਆਂ ਦੇ ਦੂਜੀ ਪਾਰਟੀਆਂ ਦੇ ਬੰਦਿਆਂ ਨਾਲ ਮੀਟਿੰਗ ਹੋ ਗਈ।
ਕੀ ਲੋਕਾਂ ਨੇ ਤੁਹਾਡੇ ਤੇ
ਹੁਣ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਚੰਡੀਗੜ੍ਹ ਇਹਨਾਂ ਦੀ ਮੀਟਿੰਗ ਹੋਈ ਜਿੱਥੇ ਸਾਰਾ ਕੰਸੈਂਸਸ ਬਣਿਆ। ਜਿਹੜੇ ਇਸ ਇਲਾਕੇ ਦੇ ਅਕਾਲੀ ਆਗੂ ਨੇ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਬੜੇ ਨੇੜੇ ਹੈ, ਮੈਂ ਨਾਂ ਕਿਸੇ ਦਾ ਲੈਂਦਾ ਨਹੀਂ, ਜਿਹੜੇ ਖੁਦ ਇੱਥੋਂ ਕੈਂਡੀਡੇਟ ਰਹੇ ਔਰ ਉਹਨਾਂ ਨੂੰ ਲੜਨ ਨੂੰ ਵੀ ਕਿਹਾ ਗਿਆ, ਲੜਨੋਂ ਭੱਜ ਗਏ। ਉਹਨਾਂ ਨਾਲ ਲਗਾਤਾਰ ਇਹਨਾਂ ਦਾ ਸੰਪਰਕ ਸੀ ਔਰ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਤੁਸੀਂ ਕੈਂਡੀਡੇਟ ਕਹੋ ਉਹ ਦੇ ਦਿੰਦੇ ਹਾਂ। ਉਹਨਾਂ ਨੇ ਦੇਤਾ ਵੀ। ਇਹਨਾਂ ਦੀ ਕੋਸ਼ਿਸ਼ ਇਹ ਸੀ ਜੇ ਬਲਵਿੰਦਰ ਨਾ ਲੜਦਾ ਤੇ ਇਹਨਾਂ ਨੇ ਸਾਰੇ ਕੈਂਡੀਡੇਟਾਂ ਦੇ ਜਿਹੜੇ ਕਾਗਜ਼ ਆ ਜਾਂ ਰੱਦ ਕਰਾਉਣੇ ਸੀ ਤੇ ਜਾਂ ਉਹਨਾਂ ਨੂੰ ਵਿਡਰਾ ਕਰ ਦੇਣਾ ਸੀ। ਮੇਰਾ ਲੋਕਾਂ ਦੇ ਨਾਲ ਜਿਹੜਾ ਵਾਅਦਾ ਸੀ, ਮੈਂ ਉਸ 'ਤੇ ਖਰਾ ਉਤਰਿਆ। ਮੈਂ ਕਦੇ ਵੀ ਕਿਸੇ ਨੂੰ ਜ਼ਬਾਨ ਦੇ ਕੇ ਪਿੱਛੇ ਨਹੀਂ ਹਟਿਆ, ਕਿਸੇ ਗੱਲ ਦੀ ਪਰਵਾਹ ਕੀਤੇ ਬਿਨਾਂ। ਤੇ ਮੈਂ ਇਸ ਲਾਈਨ ਦੇ ਉੱਤੇ ਨਾ ਕਦੇ ਪਹਿਲਾਂ ਛੱਡੀ ਹੈ, ਨਾ ਅਗਾਂਹ ਨੂੰ ਛੱਡੀ।
ਲੋਕਾਂ ਦੇ ਵਿੱਚ ਜਿਹੜੀ ਹੈਗੀ ਹੈ ਵੀ ਅੱਜ ਕੱਲ੍ਹ ਜ਼ਿਆਦਾਤਰ ਹੈਗੀ ਹੈ ਚਰਚਾ ਵੀ 2022 ਦੇ ਵਿੱਚ ਤੁਸੀਂ ਇੱਕ ਐਮਸੀ ਹੋਣ ਦੇ ਨਾਤੇ ਇੱਕ ਮੰਤਰੀ ਨੂੰ ਹਰਾਇਆ ਸੀਗਾ।
ਜੀ।
ਲੋਕ ਕਹਿੰਦੇ ਵੀ ਹੁਣ ਇੱਕ ਐਮਸੀ ਨੇ ਇੱਕ ਐਮਐਲਏ ਨੂੰ ਹਰਾਤਾ, ਕੀ ਕਹਿਣਾ ਸੀ?
ਨਹੀਂ, ਇੱਕ ਐਮਸੀ ਨੇ ਇੱਕ ਐਮਐਲਏ ਦੀ ਫੋਟੋ ਲਾ ਕੇ ਲੋਕਾਂ 'ਚ ਪ੍ਰਚਾਰ ਕੀਤਾ। ਜੇ ਉਹਨਾਂ 'ਚ ਦਮ ਸੀ ਨਾ, ਮੇਰੀ ਫੋਟੋ ਲਾ ਕੇ ਪ੍ਰਚਾਰ ਕਰਦੇ। ਉਹ ਲੋਕਾਂ ਨੂੰ ਜਾ ਕੇ ਇਹ ਨਾ ਕਹਿੰਦੇ ਕਿ ਜਗਰੂਪ ਸਿੰਘ ਗਿੱਲ ਸਾਡੇ ਨਾਲ ਹੈ। ਜਦੋਂ ਇੱਥੇ ਅਮਨ ਅਰੋੜਾ ਜੀ ਆਏ, ਉਦੋਂ ਮੇਰੀ ਫੋਟੋ ਲਾਈ ਸੀ। ਜੇ ਇਹ ਗੱਲ ਸੀ, ਮੈਨੂੰ ਉਹ ਕਹਿੰਦੇ ਵੀ ਅਸੀਂ ਤੁਹਾਡੀ ਫੋਟੋ ਨਹੀਂ ਲਾਉਂਦੇ ਕਿਉਂਕਿ ਸਾਡੇ ਨਾਲ ਨਹੀਂ ਤੁਰਦੇ, ਫਿਰ ਬੜੀ ਚੰਗੀ ਗੱਲ ਹੋਣੀ ਸੀ। ਕਿਉਂਕਿ ਮੈਂ ਤਾਂ ਪ੍ਰਚਾਰ ਕੀਤਾ, ਨਾ ਮੈਂ ਡੋਰ ਟੂ ਡੋਰ ਗਿਆ, ਨਾ ਉਹਨਾਂ ਦੀਆਂ ਮੀਟਿੰਗਾਂ ਨੂੰ ਸੰਬੋਧਨ ਕੀਤਾ।
ਗਿੱਲ ਸਾਹਿਬ, ਗਿੱਲ ਸਾਹਿਬ, ਲੋਕਾਂ ਨੇ ਤੁਹਾਡੇ ਤੇ ਕਿਉਂ ਨਹੀਂ ਕੀਤਾ ਵਿਸ਼ਵਾਸ? ਲੋਕਾਂ ਦੇ ਵੋਟ ਕਿੱਧਰ ਗਈ?
ਲੋਕਾਂ ਨੇ ਤਾਂ ਐਡਾ ਵੱਡਾ ਵਿਸ਼ਵਾਸ ਕੀਤਾ ਜੀ, ਜਿਹੜੀ ਇੰਨੀ ਵੋਟ ਪੈ ਗਈ, ਇਹ ਉਹ ਜਾਗਦੇ ਜ਼ਮੀਰ ਵਾਲੇ ਲੋਕਾਂ ਦੀ ਪਈ ਹੈ। ਜੇ ਹੁਣ ਠੀਕ ਹੈ, ਪੈਸਾ ਆਪਦਾ ਰੋਲ ਅਦਾ ਕਰਦਾ ਹੈ, ਕੋਈ ਰੌਲਾ ਨਹੀਂ। 3-3 ਹਜ਼ਾਰ ਨੂੰ ਵੋਟ ਵਿਕਣੀ, 5-5 ਹਜ਼ਾਰ ਨੂੰ ਵੋਟ ਵਿਕਣੀ, ਤਾਂ ਉਹ ਕੋਈ ਪ੍ਰੋਬਲਮ ਹੀ ਨਹੀਂ, ਬੰਦੇ ਡਿੱਗ ਜਾਂਦੇ ਨੇ।
ਅਮਨ ਅਰੋੜਾ ਜੀ ਰੈਲੀ ਕਰਕੇ ਗਏ, ਉਹਨਾਂ ਨੇ ਕਿਹਾ ਕਿ ਪਾਰਟੀ ਲੈਵਲ ਤੋਂ ਉੱਪਰ ਕੋਈ ਬੰਦਾ ਨਹੀਂ ਹੈ।
ਹੁਣ ਨਹੀਂ ਹੁੰਦਾ ਜੀ, ਪਰ ਆਪਦੀ ਜਮੀਰ ਤੋਂ ਉੱਤੇ ਕੋਈ ਬੰਦਾ ਨਹੀਂ ਹੁੰਦਾ ਜੇ ਜਮੀਰ ਨੂੰ ਜਿਉਂਦੀ ਰੱਖਣਾ। ਪਾਰਟੀ ਇੱਕ ਆਪਦੀ ਥਾਂ ਹੈ, ਮਨੁੱਖ ਦੀ ਜਮੀਰ ਇੱਕ ਆਪਦੀ ਥਾਂ ਹੈ। ਜੇ ਮੈਂ ਵਿਸ਼ਵਾਸ ਆਪਦੇ ਇਲਾਕੇ ਦੇ ਲੋਕਾਂ ਦਾ ਤੋੜ ਲੈਂਦਾ, ਮੈਨੂੰ ਜਿਉਂਦੇ ਜੀ ਤੇ ਮੇਰੇ ਜਾਣ ਤੋਂ ਬਾਅਦ ਸਾਡੇ ਪਰਿਵਾਰ ਨੂੰ ਬੇਈਮਾਨਾਂ ਦਾ ਪਰਿਵਾਰ ਕਹਿਣਾ ਸੀ, ਕਿਉਂਕਿ ਉਸ ਮੁੰਡੇ ਨੂੰ, ਕਿਉਂਕਿ ਉਹ ਅਕਾਲੀ ਦਲ ਦਾ ਕੈਂਡੀਡੇਟ ਸੀ, ਪ੍ਰਧਾਨ ਸੀ ਉਹਨਾਂ ਦਾ, ਉਹਨੂੰ ਛੁਡਾ ਕੇ ਮੈਂ ਜੁਆਇਨ ਕਰਾਇਆ, ਟਿਕਟ ਲੈ ਕੇ ਆਇਆ, ਟਿਕਟ ਉਹਦੇ ਹੱਥ ਹੀ ਸੀ ਤੇ ਉਹਨਾਂ ਨੇ ਸਿੱਧਾ ਐਲੀਗੇਸ਼ਨ ਮੇਰੇ ਤੇ ਆ ਕੇ ਲਾਇਆ ਸੀ ਕਿ ਤੁਸੀਂ ਬੇਈਮਾਨੀ ਕੀਤੀ ਹੈ, ਸਾਨੂੰ ਪਾਰਟੀ ਵੀ ਛੁਡਾਤੀ, ਟਿਕਟ ਦੇ ਕੇ ਇਸ ਕਰਕੇ ਘਟਾਤੀ, ਕਿਸੇ ਨੂੰ ਹੋਰ ਲੜਾਉਣਾ ਸੀ, ਤੁਸੀਂ ਸਾਡੇ ਨਾਲ ਬੇਈਮਾਨੀ ਕੀਤੀ ਹੈ। ਮੈਂ ਬੇਈਮਾਨ ਸ਼ਬਦ ਨਹੀਂ ਸੀ ਕਹਿਣਾ ਚਾਹੁੰਦਾ।
ਗਿੱਲ ਸਾਹਿਬ, ਇੱਕ ਮਿੰਟ, ਗਿੱਲ ਸਾਹਿਬ, ਤੁਸੀਂ ਉਦੋਂ ਕੋਈ ਗੱਲ ਨਹੀਂ ਕੀਤੀ ਜਦੋਂ ਤੁਸੀਂ ਬਲਵਿੰਦਰ ਕੁਮਾਰ ਬਿੰਦਰ ਨੂੰ ਟਿਕਟ ਦਵਾ ਚੁੱਕੇ ਸੀਗੇ, ਉਸ ਤੋਂ ਬਾਅਦ ਟਿਕਟ ਚੇਂਜ ਹੁੰਦੀ ਹੈਗੀ ਹੈ, ਉਦੋਂ ਤੁਸੀਂ ਪੰਜਾਬ ਪ੍ਰਧਾਨ ਨਾਲ ਕੋਈ ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਕੀਤੀ?
ਜੀ। ਕੀਤੀ ਸੀ, ਕੀਤੀ ਸੀ। Even all India general secretary Sandeep Pathak ji ਨਾਲ ਵੀ ਕੀਤੀ ਸੀ। ਉਹਨਾਂ ਨੇ ਮੈਨੂੰ ਕਿਹਾ ਵੀ ਬੜੀ ਗਲਤ ਗੱਲ ਕੀਤੀ ਹੈ, ਮੈਂ ਪੰਜਾਬ ਦੇ ਮਸਲਿਆਂ 'ਚ ਦਖਲ ਨਹੀਂ ਸੀ ਦਿੱਤਾ, ਇਹ ਬਹੁਤ ਮਾੜੀ ਗੱਲ ਕੀਤੀ ਹੈ। ਇਲਾਕੇ ਦਾ ਐਮਐਲਏ ਹੋਵੇ ਔਰ ਉਹਦਾ ਆਪਦਾ ਵਾਰਡ ਹੋਵੇ, ਉਹ ਕੈਂਡੀਡੇਟ ਉਹਦੇ ਮੁਤਾਬਕ ਚਾਹੀਦਾ। ਉਹਨਾਂ ਨੇ ਸਾਨੂੰ ਤਿੰਨਾਂ ਨੂੰ ਫਿਰ ਵੀਡੀਓ ਕਾਨਫਰੰਸ ਤੇ ਵੀ ਲਿਆ, ਜਿਹਦੇ 'ਚ ਅਮਨ ਅਰੋੜਾ ਸੀ, ਮੈਂ ਵੀ ਸੀ, ਸੰਨੀ ਆਹਲੂਵਾਲੀਆ ਸੀ। ਮੈਨੂੰ ਉਹਨਾਂ ਨੇ ਕਿ ਪੁੱਛਿਆ ਵੀ ਆਪ ਬਤਾਓ ਕਿਆ ਬਾਤ ਹੈ। ਮੈਂ ਉਹਨਾਂ ਨੂੰ ਜੋ ਪਹਿਲਾਂ ਕਿਹਾ ਸੀ ਰਿਪੀਟ ਕਰਤਾ ਵੀ ਆਹ ਗੱਲ ਹੋਈ ਹੈ। ਮੈਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਮੇਰਾ ਭਤੀਜਾ ਇਸ ਵਾਰਡ ਦਾ ਪ੍ਰਧਾਨ ਸੀ ਔਰ ਉਹ ਕੈਂਡੀਡੇਟ ਸੀ। ਉਹ ਕਹਿੰਦੇ ਫਿਰ ਉਸਕੋ ਨਹੀਂ ਦਵਾਈ ਟਿਕਟ? ਮੈਂ ਕਿਹਾ ਨਹੀਂ, ਮੈਂ ਆਪਦੇ ਪਰਿਵਾਰ 'ਚੋਂ ਇਸ ਕਰਕੇ ਨਹੀਂ ਦਵਾਈ ਕਿ ਪਰਿਵਾਰਵਾਦ ਦਾ ਦੋਸ਼ ਲੱਗਦਾ, ਮੈਂ ਪਰਿਵਾਰ 'ਚੋਂ ਕਿਸੇ ਕੈਂਡੀਡੇਟ ਨੂੰ ਨਹੀਂ ਸੀ ਲੜਾਉਣਾ। ਫਿਰ ਕਹਿੰਦੇ ਓਕੇ। ਫਿਰ ਉਹਨਾਂ ਨੇ ਅਰੋੜਾ ਸਾਹਿਬ ਨੂੰ ਪੁੱਛਿਆ, ਅਰੋੜਾ ਸਾਹਿਬ ਬਾਤ ਸੁਣ ਰਹੇ ਹੋ ਜੋ ਗਿੱਲ ਸਾਹਿਬ ਕਹਿ ਰਹੇ ਹੋ? ਕਹਿੰਦੇ ਹਾਂ ਜੀ। ਔਰ ਅਰੋੜਾ ਸਾਹਿਬ ਨੇ ਸਪਸ਼ਟ ਕਿਹਾ ਜੀ ਜੋ ਇਹ ਕਹਿ ਰਹੇ ਸੱਚ। ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਜੀ ਹੁਣ ਤੁਸੀਂ ਫੋਨ ਬੰਦ ਕਰੋ। ਬਾਅਦ 'ਚ ਉਹਨਾਂ ਨੇ ਕੀ ਗੱਲ ਕੀਤੀ ਹੈ ਤੁਹਾਨੂੰ?
ਗਿੱਲ ਸਾਹਿਬ, ਲੋਕ ਕਹਿ ਰਹੇ ਆ ਵੀ ਗਿੱਲ ਸਾਹਿਬ ਦੇ ਐਮਐਲਏ ਦੀ ਕੁਰਸੀ ਨੂੰ ਵੀ ਖਤਰਾ ਹੈਗਾ ਕਿ ਪਾਰਟੀ ਹੁਣ ਵੀ ਇੱਥੇ ਐਕਸ਼ਨ ਲੈ ਸਕਦੀ ਹੈ।
ਲੋਕਾਂ ਨੇ ਮੈਨੂੰ 5 ਸਾਲ ਵਾਸਤੇ ਚੁਣਿਆ, ਇਹਨੂੰ ਕੋਈ ਸੰਵਿਧਾਨਕ ਤੌਰ 'ਤੇ ਨਾ ਮੇਰੀ ਪਾਰਟੀ ਮੈਨੂੰ ਹਿਲਾਵੇ। ਮੈਂ ਪਾਰਟੀ ਦਾ ਕੰਮ ਕਰਦਾ, ਲੋਕਾਂ ਦਾ ਕੰਮ ਕਰਦਾ, ਮੈਂ ਕਰਦਾ ਰਹੂੰਗਾ। ਮੈਂ ਜੇ ਐਮਐਲਏ ਨਹੀਂ ਸੀ ਤਾਂ ਵੀ ਲੋਕਾਂ ਦੀ ਸੇਵਾ ਸੀ, ਜੇ ਮੈਂ ਐਮਸੀ ਸੀ ਤਾਂ ਵੀ ਲੋਕਾਂ ਦੀ ਸੇਵਾ ਸੀ। ਮੈਂ ਆਪਦੇ 42 43 ਸਾਲ ਲੋਕ ਸੇਵਾ 'ਚ ਕੱਢੇ ਹੈ। ਲੋਕ ਸੇਵਾ ਵਾਸਤੇ ਐਮਐਲਏ ਦਾ ਹੋਣਾ ਜ਼ਰੂਰੀ ਨਹੀਂ ਹੁੰਦਾ। ਇਹ ਤਾਂ ਹੁਣ ਲੋਕਾਂ ਨੇ ਮੈਨੂੰ 5 ਸਾਲ ਚੁਣਿਆ ਹੋਇਆ ਸੰਵਿਧਾਨਕ ਤੌਰ 'ਤੇ, ਕੋਈ ਕਾਇਦਾ ਹੀ ਨਹੀਂ ਤੇ ਨਾ ਹੀ ਮੈਨੂੰ ਪਾਰਟੀ ਕੱਢੇ। ਮੇਰਾ ਪਾਰਟੀ ਵਿਸ਼ਵਾਸ ਹੈ, ਪਾਰਟੀ ਨੂੰ ਮੇਰੇ ਤੇ ਵਿਸ਼ਵਾਸ।
ਠੀਕ ਹੈ।